ਸਾਡਾ ਪਿੰਡ ਵਾਹਿਗੁਰੂ ਜੀ ਅਮਰਜੀਤਪੁਰਾ moriwala ਤੇ ਇੱਥੇ ਬਾਬਾ ਜੈਰਾਮ ਦਾਸ ਜੀ ਦਾ ਸਾਲਾਨਾ ਜੋੜ ਮੇਲਾ, ਜਿਹਦੀ ਸ਼ੁਰੂਆਤ ਹੋ ਚੁੱਕੀ ਹੈ। ਔਰ ਸਾਡੇ ਪਿੰਡ ਦੇ ਨੌਜਵਾਨ ਸੇਵਾਦਾਰ, ਲੱਕੜਾਂ ਦਾ ਕੰਮ ਇੱਥੇ ਸ਼ੁਰੂ ਹੋ ਗਿਆ ਜੀ। ਇੱਥੇ 300, 350 ਦੇ ਕਰੀਬ ਅਖੰਡ ਪਾਠ ਸਾਹਿਬ ਹੁੰਦੇ ਨੇ ਤੇ ਲੱਕੜਾਂ ਚਿਰਾਈ ਦਾ ਕੰਮ ਸੰਗਤ ਦੀ ਸੇਵਾ ਵਾਸਤੇ ਸ਼ੁਰੂ ਹੋ ਚੁੱਕਿਆ ਹੈ। ਅੱਜ ਤੋਂ ਸਾਡੇ ਪਿੰਡ ਦਾ ਇਹਨੂੰ ਇੱਕ ਮਹਾਯੱਗ ਹੀ ਕਹਿ ਲਓ, ਇਹ ਚੱਲਣਾ ਹੈ। ਤੇ ਇਹ ਹੁਣ ਜਾ ਕੇ 19, 20, 21 October, 21 October ਨੂੰ ਇਸ ਜੋੜ ਮੇਲ ਦੀ ਜਿਹੜੀ ਸਮਾਪਤੀ ਹੋਣੀ, ਉਸ ਵਕਤ ਪੰਜ ਦੀਵਾਨ ਸਜਦੇ ਨੇ ਜੀ ਇੱਥੇ। ਤੇ ਗੱਲ ਕਰਦੇ ਵੀ ਇੱਥੇ 350, 400 ਦੇ ਕਰੀਬ ਅਖੰਡ ਪਾਠ ਹੁੰਦੇ ਨੇ ਤੇ ਮੁੰਡੇ ਇੱਥੇ ਬੜੇ ਤਨੋਂ ਮਨੋਂ ਧਨੋਂ ਸੇਵਾ ਕਰਦੇ ਆ। ਇਸ ਜੋੜ ਮੇਲੇ ਨੇ ਸਾਡੇ ਸਾਰੇ ਪਿੰਡ ਨੂੰ ਨਾ, ਮੰਨ ਲਓ ਨੌਜਵਾਨਾਂ ਨੂੰ ਏਕੇ ਦੇ ਜਿਹੜੇ ਸੂਤਰ 'ਚ ਨਾ ਉਹ ਬੰਨ੍ਹਿਆ ਹੋਇਆ। ਤੇ ਬਾਬਾ ਜੈਰਾਮ ਦਾਸ ਜੀ ਦੀ ਬੜੀ ਕਿਰਪਾ ਹੈ ਸਾਡੇ ਪਿੰਡ ਤੇ। ਮੁੰਡੇ ਹੁਣ ਲੱਕੜ ਬਾਲਣ ਦੀ ਸੇਵਾ ਲੰਗਰਾਂ ਵਾਸਤੇ ਕਰਨ ਡਏ ਨੇ ਤੇ ਪ੍ਰਮਾਤਮਾ ਕਰੇ ਵੀ ਮੇਲਾ ਸੁੱਖੀ ਸਾਂਦੀ ਪ੍ਰਮਾਤਮਾ ਦੀ ਮਿਹਰ ਨਾਲ, ਬਾਬਾ ਜੈਰਾਮ ਦਾਸ ਜੀ ਦੀ ਦਇਆ ਮਿਹਰ ਨਾਲ ਸਮਾਪਤ ਹੋਵੇ, ਆਪਦੀ ਸਮਾਪਤੀ ਵੱਲ ਜਾਵੇ। ਇੱਦਾਂ ਹੀ ਮੁੰਡੇ ਸਭ ਸੁੱਖੀ ਸਾਂਦੀ ਸੇਵਾ ਕਰਦੇ ਰਹਿਣ। ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ।